ਬਾਬਾ ਜੀ ਦਾ ਉਪਾਸਕ ਨਹੀਂ, ਨਾ ਹੀ ਮੈਂ ਕਦੇ ਉਹਨਾਂ ਕੋਲੇ ਗਿਆ, ਨਾ ਹੀ ਮੈਂ ਕਦੇ ਉਹਨਾਂ ਨੂੰ ਮਿਲਿਆ ਪਰਸਨਲੀ। ਪਰ ਦੁੱਖ ਲੱਗਿਆ ਬਾਈ ਜੀ ਕਿ ਤੁਸੀਂ ਖੁਦ ਵੀ ਤੁਸੀਂ ਬਾਣੀ ਨਹੀਂ ਪੜ੍ਹਦੇ ਹੈਗੇ। ਜੇ ਤੁਸੀਂ ਬਾਣੀ ਪੜ੍ਹੋ ਤਾਂ ਆਪਣੇ ਬਾਣੀ ਦਾ, ਆਪਣੇ ਬਾਬਾ ਨਾਨਕ ਜੀ ਤਾਂ ਕਹਿੰਦੇ ਨੇ ਕਿ ਹਨਾ, ਨਾਨਕ ਫਿੱਕਾ ਬੋਲੀਐ ਤਨ ਮਨ ਫਿੱਕਾ ਹੋਏ। ਮੈਂ ਕੋਈ ਕਿਸੇ ਨੂੰ ਮਾੜਾ ਬੋਲਣਾ ਹੀ ਨਹੀਂ ਚਾਹੀਦਾ। ਤੁਸੀਂ ਬਾਈ ਸਿੱਖ ਹੋ ਕੇ ਮਾੜਾ ਕਿਵੇਂ ਬੋਲ ਸਕਦੇ ਹੋ? ਤੁਸੀਂ ਬਾਈ ਜੀ ਬਹੁਤ ਗੱਲਾਂ ਹਨਾ ਉਹਦੇ 'ਚ ਗਲਤ ਬੋਲੀਆਂ ਕਿ ਉਹ ਐਂ ਕਰਦੇ ਨੇ ਹਨਾ, ਤੁਸੀਂ ਜਿਸਮਾਨੀ ਗੱਲਾਂ ਵੀ ਕਈ ਬੋਲਤੀਆਂ। ਦੋਸਤੋ ਸਤਿ ਸ਼੍ਰੀ ਅਕਾਲ, ਮੈਂ ਤੁਹਾਡਾ ਆਪਣਾ GURJANT KAKRALA। ਅੱਜ ਇੱਕ ਵਿਸ਼ੇ ਨੂੰ ਲੈ ਕੇ ਲਾਈਵ ਹੋਇਆ, ਉਹ ਵਿਸ਼ਾ ਵਾਲੇ ਦਾ ਬਾਬਾ ਰਣਜੀਤ ਸਿੰਘ ਜੀ ਢੱਡਰੀਆਂ ਵਾਲੇ, ਜਿਨ੍ਹਾਂ ਦੇ ਖਿਲਾਫ ਆ ਹੁਣੀ ਕੁਝ ਦਿਨਾਂ ਤੱਕ ਬਾਈ ਨੇ ਪੋਸਟ ਕੀਤੀ ਆ। ਸੋ ਮੈਂ ਜਾਣਦਾ ਨਹੀਂ ਉਹ ਕੌਣ ਨੇ। ਮੈਂ ਕੋਈ ਢੱਡਰੀਆਂ ਵਾਲੇ ਬਾਬਾ ਜੀ ਦਾ ਉਪਾਸਕ ਨਹੀਂ, ਨਾ ਹੀ ਮੈਂ ਕਦੇ ਉਹਨਾਂ ਕੋਲੇ ਗਿਆ, ਨਾ ਹੀ ਮੈਂ ਕਦੇ ਉਹਨਾਂ ਨੂੰ ਮਿਲਿਆ ਪਰਸਨਲੀ। ਪਰ ਉਹਨਾਂ ਨੇ ਬਹੁਤ ਦੁਨੀਆ ਨੂੰ ਆਪਣੇ ਨਾਲ ਜੋੜ ਕੇ ਰੱਖਿਆ ਹੋਇਆ, ਬਹੁਤ ਦੁਨੀਆ ਨੂੰ ਬਾਣੀ ਨਾਲ ਜੋੜਿਆ। ਉਹ ਬਾਈ ਨੇ ਉਹਨਾਂ ਦੇ ਬਹੁਤ ਛੋਟੇ ਛੋਟੇ ਵੀਡੀਓ ਕਲਿੱਪ ਪੇਸ਼ ਕਰੇ ਨੇ ਵੀ ਹਨਾ ਇਹਨਾਂ ਨੂੰ ਕੋਈ ਨਹੀਂ ਬਦਲ ਸਕਦਾ, ਤੇ ਬਾਬੇ ਨਾਨਕ ਨੇ ਬਦਲਣ ਦੀ ਕੋਸ਼ਿਸ਼ ਕਰੀ ਜੀ, ਉਹ ਤੋਂ ਨਹੀਂ ਬਦਲੇ ਗਏ। ਤੇ ਫਿਰ ਬਾਬਾ ਜੀ ਬੇਨਤੀ ਕਰ ਰਹੇ ਨੇ ਕਿ ਮੇਰੇ ਕਹੇ ਤੋਂ ਜੇ ਪੰਜਾਬ ਹੀ ਬਦਲ ਗਿਆ ਨਾ ਤਾਂ ਮੈਂ ਆਪਣੇ ਆਪ ਨੂੰ ਖੁਸ਼ ਨਸੀਬ ਸਮਝੂੰਗਾ। ਸੋ ਪਹਿਲੀ ਗੱਲ ਵੀਰ ਜੀ, ਜੇਕਰ ਉਹ ਬਾਬਾ ਜੀ ਸਾਨੂੰ ਮੰਨ ਲਓ ਕੋਈ ਦੱਸ ਰਹੇ ਨੇ, ਬਾਣੀ ਚੋਂ ਪੜ੍ਹ ਕੇ ਦੱਸ ਰਹੇ ਨੇ, ਸੋ ਵੀਰ ਜੀ ਮੈਨੂੰ ਤਾਂ ਲੱਗਦਾ ਨਹੀਂ ਹੈ ਨਾ ਕਿ ਤੁਸੀਂ ਬਾਣੀ ਨੂੰ ਪੜ੍ਹਿਆ ਹੋਊਗਾ। ਜੇ ਤੁਸੀਂ ਪੜ੍ਹਿਆ ਹੁੰਦਾ ਤਾਂ ਸ਼ਾਇਦ ਤੁਸੀਂ ਉਹਨਾਂ ਨੂੰ ਨਾ ਘੱਗਰੀ ਵਾਲਾ ਨਾ ਕਹਿੰਦੇ, ਤੁਸੀਂ ਉਹਨਾਂ ਨੂੰ ਘੱਗਰੀ ਕਿਹਾ, ਉਹ ਵੀ ਇੱਕ ਬਾਣਾ ਹੈ, ਆਪਣੇ ਗੁਰੂਆਂ ਦਾ ਬਖਸ਼ਿਸ਼ ਹੈ, ਆਪਣੇ ਗੁਰੂਆਂ ਦੀ ਬਖਸ਼ਿਸ਼ ਹੈ ਉਸ ਬਾਣੀ ਨੂੰ। ਆਪਾਂ ਸਿੱਖ ਹੋ ਕੇ ਸਿੱਖਾਂ ਦੇ ਪੈਰ ਵੱਢੀ ਜਾਂਦੇ ਹਾਂ। ਤੁਸੀਂ ਉਹਨੂੰ ਬਿਜ਼ਨਸਮੈਨ ਕਹਿੰਦੇ ਹੋ ਕਿ ਬਿਜ਼ਨਸਮੈਨ ਹੈ, ਉਹ ਹੈਗਾ ਬਿਜ਼ਨਸਮੈਨ, ਮੈਂ ਮੰਨ ਗਿਆ। ਤੁਸੀਂ ਕਰ ਲਓ ਬਿਜ਼ਨਸ, ਤੁਹਾਨੂੰ ਵਾਜਾ ਨਹੀਂ ਮਿਲਦਾ, ਤੁਹਾਨੂੰ ਪ੍ਰਸ਼ੰਸਕ ਨਹੀਂ ਮਿਲਦੇ, ਮਿਲਣਗੇ, ਤੁਸੀਂ ਕਰਕੇ ਦਿਖਾਓ। ਲੱਤਾਂ ਨਾ ਖਿੱਚੋ ਵੀਰੇ ਕਿਸੇ ਦੀਆਂ ਕਿ ਹਨਾ ਆਪਾਂ ਉਹਨਾਂ ਲਈ ਤੁਸੀਂ ਇਹੋ ਜਿਹੇ ਅਪਸ਼ਬਦ ਬੋਲੇ ਨੇ, ਬਹੁਤ ਜ਼ਿਆਦਾ ਰੁੱਖਾ ਬੋਲੇ ਹੋ, ਉਹਨਾਂ ਨੇ ਤੁਹਾਡਾ ਕੀ ਮਾੜਾ ਕਰਿਆ? ਤੁਸੀਂ ਕਹਿੰਦੇ ਹੋ ਸਾਡੇ ਨਾਲ ਡਿਬੇਟ ਕਰੋ, ਤੁਹਾਡੇ ਨਾਲ ਕਾਹਦੀ ਡਿਬੇਟ ਕਰਨ ਉਹ? ਤੁਸੀਂ ਗੁਰੂ ਗ੍ਰੰਥ ਸਾਹਿਬ ਨੂੰ ਪੜ੍ਹਿਆ? ਤੁਸੀਂ ਜਾਣਦੇ ਹੋ ਗੁਰੂ ਗ੍ਰੰਥ ਸਾਹਿਬ ਕੀ ਹੈ? ਤੁਸੀਂ ਸਿਰਫ ਇੰਨਾ ਹੈ ਕਿ ਵੀਰ ਜੀ ਦੇਖੋ, ਦਾੜ੍ਹੀ ਕੇਸ ਰੱਖਣ ਨਾਲ ਤੁਸੀਂ ਸਿੱਖ ਨਹੀਂ ਹੋਗੇ, ਮੈਂ ਕਟਾਉਣ ਨਾਲ ਕੋਈ ਮੈਂ ਸਿੱਖੀ ਤੋਂ ਮੁਨਕਰ ਨਹੀਂ ਹੋ ਗਿਆ। ਪਰ ਭਰਾ ਮੇਰਿਆ, ਉਹ ਬਾਬਾ ਜੀ ਮੰਨ ਲਓ ਸਭ ਨੂੰ ਲਵੇ ਲਾ ਰਹੇ ਨੇ, ਮੇਰੇ ਵਰਗੇ ਬੰਦਿਆਂ ਦੇ ਵੀ ਪੱਗਾਂ ਬੰਨ੍ਹਵਾਤੀਆਂ ਉਹਨਾਂ ਨੇ, ਬਹੁਤ ਨਸ਼ੇੜੀ ਬੰਦੇ ਨੇ ਜਿਹੜੇ, ਜਿਨ੍ਹਾਂ ਦੇ ਉਹਨਾਂ ਨੇ ਨਸ਼ੇ ਬੰਦ ਕਰਵਾਤੇ, ਦਾਰੂਆਂ ਬੰਦ ਕਰਵਾਤੀਆਂ, ਬਹੁਤ ਘਰ ਵਸਾਤੇ। ਤੁਸੀਂ ਉਹਨਾਂ ਨੂੰ ਇੰਨਾ ਰੁੱਖਾ ਬੋਲ ਰਹੇ ਹੋ ਨਾ, ਤੁਸੀਂ ਉਹਨਾਂ ਨੂੰ ਗਾਲਾਂ ਕੱਢ ਰਹੇ ਹੋ, ਕਹਿੰਦੇ ਉਹਨਾਂ ਨੇ ਟਰਾਲੇ ਪਾਏ ਨੇ, ਉਹਨਾਂ ਨੇ ਟਰਾਲੇ ਪਾਏ ਨੇ, ਮੰਨ ਗਏ ਆਪਾਂ ਕਿ ਉਹਨਾਂ ਨੇ ਟਰਾਲੇ ਪਾਏ ਨੇ, ਤੁਸੀਂ ਪਾਓ। ਸੋਨੂੰ ਬਾਬਾ ਜੀ ਨੇ ਮਨਾ ਕਰਿਆ ਕਿ ਤੁਸੀਂ ਨਾ ਇਹ ਕੰਮ ਕਰੋ? ਸੋ ਮੈਂ ਉਹਨਾਂ ਨੂੰ ਨਹੀਂ ਜਾਣਦਾ ਹਨਾ, ਮੈਂ ਨਹੀਂ ਉਹਨਾਂ ਕੋਲੇ ਕਦੇ ਗਿਆ, ਨਾ ਹੀ ਮੈਨੂੰ ਤੁਸੀਂ ਕਦੇ ਦੇਖੋਗੇ ਕਿ ਮੈਂ ਉਹਨਾਂ ਦੇ ਕੋਲੇ ਕਦੇ ਗਿਆ, ਠੀਕ ਹੈ, ਨਾ ਹੀ ਮੇਰਾ ਉਹਨਾਂ ਦੇ ਕਿਸੇ ਸਰਕਲ 'ਚ ਕੋਈ ਲਿੰਕ ਹੈ। ਪਰ ਦੁੱਖ ਲੱਗਿਆ ਬਾਈ ਜੀ ਕਿ ਤੁਸੀਂ ਖੁਦ ਵੀ ਤੁਸੀਂ ਬਾਣੀ ਨਹੀਂ ਪੜ੍ਹਦੇ ਹੈਗੇ।
ਜੇ ਤੁਸੀਂ ਬਾਣੀ ਪੜ੍ਹੋ ਤਾਂ ਆਪਣੇ ਬਾਣੀ ਦਾ, ਆਪਣੇ ਬਾਬਾ ਨਾਨਕ ਜੀ ਤਾਂ ਕਹਿੰਦੇ ਨੇ ਕਿ ਹਨਾ, ਨਾਨਕ ਫਿੱਕਾ ਬੋਲੀਐ ਤਨ ਮਨ ਫਿੱਕਾ ਹੋਏ, ਕਿਸੇ ਨੂੰ ਮਾੜਾ ਬੋਲਣਾ ਹੀ ਨਹੀਂ ਚਾਹੀਦਾ। ਤੁਸੀਂ ਬਾਈ ਸਿੱਖ ਹੋ ਕੇ ਮਾੜਾ ਕਿਵੇਂ ਬੋਲ ਸਕਦੇ ਹੋ? ਤੁਸੀਂ ਬਾਈ ਜੀ ਬਹੁਤ ਗੱਲਾਂ ਹਨਾ ਉਹਦੇ 'ਚ ਗਲਤ ਬੋਲੀਆਂ ਕਿ ਉਹ ਐਂ ਕਰਦੇ ਨੇ ਹਨਾ, ਤੁਸੀਂ ਜਿਸਮਾਨੀ ਗੱਲਾਂ ਵੀ ਕਈ ਬੋਲਤੀਆਂ। ਸੋ ਜਿਸਮਾਨੀ ਤੇ ਵੀਰ ਜੀ ਤੁਸੀਂ ਇਹ ਦੇਖੋ ਕਿ ਤੁਹਾਡੀ ਵੀਡੀਓ ਲੋਕਾਂ ਦੀਆਂ ਧੀਆਂ ਭੈਣਾਂ ਨੇ ਦੇਖਣੀ ਹੈ, ਤੁਸੀਂ ਕੀ ਬੋਲ ਰਹੇ ਹੋ? ਤੁਸੀਂ ਇੰਨਾ ਤੈਸ਼ 'ਚ ਆ ਕੇ ਨਾ ਬੋਲੋ ਕਿ ਤੁਹਾਡੇ ਬੋਲ ਤੁਹਾਨੂੰ ਭਾਰੀ ਪੈ ਜਾਣ। ਕਿਉਂਕਿ ਵੀਰੇ ਜੇਕਰ ਹਨਾ ਤੁਹਾਡੀ ਕੋਈ ਉਹਨਾਂ ਨਾਲ ਮਤਭੇਦ ਹੈਗੇ ਨੇ ਤਾਂ ਤੁਸੀਂ ਉਹਨਾਂ ਨਾਲ ਬੈਠ ਕੇ ਸੌਰਟ ਆਊਟ ਕਰੋ। ਤੁਸੀਂ ਫੇਸਬੁੱਕ ਤੇ ਲਾਈਵ ਹੋ ਜਾਂਦੇ ਹੋ, ਤੁਸੀਂ ਹਨਾ YouTube ਤੇ ਪਾ ਦਿੰਦੇ ਹੋ ਕਿ ਉਹਨੇ ਐਂ ਕਰਤਾ, ਉਹਨੇ ਐਂ ਕਰਤਾ। ਫੇਮਸ ਹੋਣ ਦੀ ਕੋਸ਼ਿਸ਼ ਨਾ ਕਰੋ ਬਾਈ ਜੀ। ਜੇਕਰ ਉਹ ਕੁਝ ਕਰ ਰਹੇ ਨੇ ਤਾਂ ਉਹਨਾਂ ਨੇ ਇੱਕ ਐਡਾ ਦਰਬਾਰ ਬਣਾਤਾ ਇੱਕ ਬੰਦੇ ਨੇ ਆ, ਉਹ ਵੀ ਤਾਂ ਦੇਖੋ। ਉਹ ਚੀਜ਼ ਅਸੀਂ ਕਿਉਂ ਨਹੀਂ ਦੇਖ ਰਹੇ ਆ? ਸਿਰਫ ਸਾਨੂੰ ਇੱਕ ਚੀਜ਼ ਦਿਖ ਰਹੀ ਹੈ ਕਿ ਉਹ ਤਰੱਕੀ ਕਰ ਗਿਆ, ਹਨਾ। ਉਹ ਤਰੱਕੀ ਕਰ ਗਿਆ ਵੀਰੇ, ਕਰ ਰਿਹਾ ਉਹ। ਉਹ ਬਾਣੀ ਦੀਆਂ ਗੱਲਾਂ ਹੀ ਦੱਸ ਰਹੇ ਨੇ ਸਾਨੂੰ, ਬਾਣੀ ਬਾਰੇ ਸਾਨੂੰ ਦੱਸਦੇ ਨੇ ਬਾਣੀ ਕੀ ਹੈ। ਤੁਸੀਂ ਉਹਨਾਂ ਦੇ ਘੱਗਰੀ ਤੱਕ ਨੂੰ ਕਹਿਤਾ ਘੱਗਰੀ ਵਾਲਾ, ਉਹ ਘੱਗਰੀ ਵਾਲਾ ਕਿਉਂ ਹੈ? ਉਹਨੇ ਮਾੜਾ ਕੀ ਕਰਿਆ? ਕੋਈ ਨਸ਼ਾ ਨਹੀਂ ਕਰਿਆ ਉਹਨਾਂ ਨੇ ਅੱਜ ਤੱਕ, ਕੋਈ ਰੇਪ ਨਹੀਂ ਕਰਿਆ। ਉਹਨਾਂ ਨੇ ਲੋਕਾਂ ਨੂੰ ਨਾਲ ਲਾਇਆ, ਲੰਗਰ ਚਲਾਏ ਨੇ, ਹਰ ਇੱਕ ਜਗ੍ਹਾ ਉਹ ਗਏ ਨੇ, ਕਿਹੜੀ ਜਗ੍ਹਾ ਨਹੀਂ ਗਏ, ਹੜ੍ਹਾਂ ਦੀ ਮਾਰ 'ਚ ਉਹ ਖੜ੍ਹੇ ਨੇ। ਪਰ ਵੀਰੇ ਮਾੜੇ ਨੂੰ ਮਾੜਾ ਕਹੋ, ਚੰਗੇ ਨੂੰ ਚੰਗਾ ਕਹੋ ਯਾਰ, ਆਪਾਂ ਹਰ ਇੱਕ ਇੱਕ ਚੀਜ਼ ਦੇ ਮਗਰ ਨਾ ਪੈ ਜਾਇਆ ਕਰੋ। ਇਸੇ ਕਾਰਨ ਆਪਣੇ ਜਿਹੜੇ ਮੰਨ ਲਓ ਹੁਣ ਪ੍ਰਚਾਰਕ ਨੇ ਉਹ ਘਟਦੇ ਜਾ ਰਹੇ ਨੇ। ਕਿਉਂ ਪ੍ਰਚਾਰਕ ਘਟਦੇ ਜਾ ਰਹੇ ਨੇ ਵੀਰੇ? ਅਗਲੇ ਨੂੰ ਪਤਾ ਤੁਸੀਂ ਪ੍ਰਚਾਰਕ ਦੇ ਮਗਰ ਪੈ ਜਾਣਾ ਹੈ। ਜੇ ਪ੍ਰਚਾਰਕ ਕੋਈ ਪ੍ਰਚਾਰ ਕਰ ਰਿਹਾ ਹੈ, ਉਹ ਆਪਣੀ ਸਿੱਖੀ ਦਾ ਪ੍ਰਚਾਰ ਕਰ ਰਿਹਾ ਹੈ, ਉਹ ਆਪਣੀ ਸਿੱਖੀ ਨੂੰ ਲੋਕਾਂ ਤੱਕ ਪਹੁੰਚਾ ਰਿਹਾ ਕਿ ਸਿੱਖੀ ਕੀ ਹੈ। ਉਹਨੂੰ ਉਹ ਚੀਜ਼ ਵੀ ਦੇਖੋ ਨਾ ਕਿ ਉਹ ਬੰਦਾ ਕਰ ਕੀ ਰਿਹਾ ਹੈ। ਉਹਦੀ ਇੱਕ ਛੋਟੀ ਜਿਹੀ ਗੱਲ ਨੂੰ ਆਪਾਂ ਨਾ ਹਾਈਲਾਈਟ ਕਰਕੇ ਪੇਸ਼ ਕਰ ਦਿੰਦੇ ਆ ਵੀ ਉਹ ਐਂ ਕਰਦਾ, ਉਹ ਐਂ ਕਰਦਾ। ਨਹੀਂ ਕਰਦਾ ਹੈਗਾ ਵੀਰੇ। ਉਹਨਾਂ ਨੇ ਕੀ ਮਾੜਾ ਕਰਿਆ ਮੈਨੂੰ ਦੱਸੋ? ਮੈਨੂੰ ਤਾਂ ਕੋਈ ਮਾੜਾ ਲੱਗਦਾ ਨਹੀਂ ਉਹਨਾਂ ਦਾ। ਕਿਉਂ ਨਹੀਂ ਲੱਗਦਾ? ਕਿਉਂਕਿ ਤੁਹਾਨੂੰ ਲੱਗਦਾ ਹਨਾ ਉਹਨਾਂ ਨੇ ਤਾਂ ਟਰਾਲੇ ਪਾਏ ਨੇ। ਟਰਾਲੇ ਪਾਏ ਨੇ ਵੀਰੇ ਉਹਨਾਂ ਨੇ, ਠੀਕ ਹੈ। ਆਪਣੇ ਉਹਨਾਂ ਨੇ ਮੰਨ ਲਓ ਪ੍ਰਚਾਰ 'ਚ ਹੀ ਇੰਨਾ ਦਮ ਪੈਦਾ ਕਰਤਾ, ਲੋਕ ਉਹਨਾਂ ਨੂੰ ਸੁਣਦੇ ਆ, ਲੋਕ ਉਹਨਾਂ ਨੂੰ ਦੇਖ ਕੇ ਆਉਂਦੇ ਆ। ਤੁਸੀਂ ਪੈਦਾ ਕਰੋ, ਤੁਸੀਂ ਕਰਕੇ ਨਹੀਂ, ਤੁਸੀਂ ਕਰ ਨਹੀਂ ਸਕਦੇ। ਮੇਰੇ ਛੋਟੇ ਹੁੰਦੇ ਦੀ ਕਹਾਵਤ ਹੈ, ਜਦੋਂ ਮੈਂ ਸਕੂਲ 'ਚ ਪੜ੍ਹਦਾ ਹੁੰਦਾ ਸੀ ਤਾਂ ਉਦੋਂ ਇੱਕ ਲੂੰਬੜੀ ਦੀ ਕਥਾ ਹੁੰਦੀ ਸੀ ਵੀ ਹੱਥ ਨਹੀਂ ਗਿਆ ਤਾਂ ਥੂਹ ਕੌੜਾ। ਤੁਸੀਂ ਉਹ ਕੰਮ ਕਰਦੇ ਹੋ ਬਾਈ ਜੀ। ਤੁਸੀਂ ਉਹਨਾਂ ਨੂੰ ਗਾਲਾਂ ਵੀ ਕੱਢਤੀਆਂ, ਤੁਸੀਂ ਬਹੁਤ ਕੁਝ ਬੋਲਤਾ, ਪਰ ਉਹ ਚੀਜ਼ ਨਹੀਂ ਚੰਗੀ ਹੈਗੀ ਵੀਰੇ। ਜੇਕਰ ਤੁਸੀਂ ਕੋਈ ਡਿਬੇਟ ਕਰਨੀ ਹੈ, ਬਾਬਾ ਜੀ ਨਾਲ ਕੋਈ ਗੱਲ ਕਰਨੀ ਹੈ ਨਾ, ਉਹਨਾਂ ਨੂੰ ਪਰਸਨਲੀ ਮਿਲ ਲਓ। ਤੁਸੀਂ ਪ੍ਰਚਾਰਕ ਪੈਦਾ ਹੋਣ ਦਿਓ। ਆਪਣੇ ਧਰਮ ਨੂੰ ਵੀਰੇ ਇੰਨਾ ਗੁੰਝਲਦਾਰ ਨਾ ਬਣਾਓ ਕਿ ਲੋਕ ਇਸ ਧਰਮ ਤੋਂ ਨਫ਼ਰਤ ਲੱਗ ਜਾਣ ਕਰਨ। ਕਿਉਂ ਤੁਸੀਂ ਗਾਲਾਂ ਕੱਢਦੇ ਹੋ ਪ੍ਰਚਾਰਕਾਂ ਨੂੰ? ਪ੍ਰਚਾਰਕ ਕਿੱਥੋਂ ਪੈਦਾ ਹੋਣਗੇ? ਆਪਾਂ ਪ੍ਰਚਾਰਕਾਂ ਦੀ ਇੱਜ਼ਤ ਕਰੀਏ, ਪ੍ਰਚਾਰਕਾਂ ਨੂੰ ਬਣਦਾ ਸਨਮਾਨ ਦਈਏ ਤਾਂ ਕਿ ਸਾਡੇ ਇਸ ਧਰਮ ਦੇ ਲੋਕ, ਸਾਡੇ ਸਿੱਖੀ ਧਰਮ ਨਾਲ ਲੋਕ ਪਿਆਰ ਕਰਨ, ਇੱਧਰ ਆਉਣ, ਪ੍ਰਚਾਰਕ ਬਣਨ। ਜੇਕਰ ਕੋਈ ਪ੍ਰਚਾਰਕ ਉੱਪਰ ਜਾਂਦਾ ਤਾਂ ਉਹਨੂੰ ਦੇਖ ਕੇ 10 ਬੰਦੇ ਹੋਰ ਪ੍ਰਚਾਰਕ ਬਣਨ ਦੀ ਸੋਚਣ ਕਿ ਯਾਰ ਆਪਾਂ ਵੀ ਬਣੀਏ ਹਨਾ, ਤਾਂ ਕਿ ਆਪਣੇ ਤੇ ਵੀ ਗੁਰੂ ਦੀ ਕਿਰਪਾ ਹੋਵੇ। ਤੁਸੀਂ ਉਹਦੀਆਂ ਲੱਤਾਂ ਖਿੱਚ ਰਹੇ ਹੋ ਵੀਰ ਜੀ, ਦੂਸਰਾ ਬੰਦਾ ਪ੍ਰਚਾਰਕ ਬਣਨ ਬਾਰੇ ਸੋਚ ਵੀ ਨਹੀਂ ਸਕਦਾ।
ਠੀਕ ਹੈ ਨਾ? ਸੋ ਵੀਰੇ, ਮੇਰੀ ਤੈਨੂੰ ਇੱਕ ਸਲਾਹ ਹੈ ਭਰਾ ਮੇਰੇ, ਹਨਾ, ਮੈਂ ਨਹੀਂ ਜਾਣਦਾ ਤੁਸੀਂ ਕੌਣ ਹੋ, ਪਰ ਸੋਨੂੰ ਬਾਈ ਜੀ ਕਿਸੇ ਵੀ ਪ੍ਰਚਾਰਕ ਬਾਰੇ ਕੋਈ ਵੀ ਚੀਜ਼ ਬੋਲਣੀ ਨਹੀਂ ਚਾਹੀਦੀ। ਹਾਂ, ਜੇਕਰ ਤੁਸੀਂ ਕੋਈ ਗੁਰੂ ਗ੍ਰੰਥ ਸਾਹਿਬ ਬਾਰੇ ਉਹਨਾਂ ਨਾਲ ਵਿਚਾਰ ਵਟਾਂਦਰਾ ਕਰਨਾ ਤਾਂ ਤੁਸੀਂ ਕਰੋ, ਲਾਈਵ ਹੋ ਕੇ ਤੁਸੀਂ ਕਹੋ ਕਿ ਬਾਬਾ ਜੀ, ਤੁਸੀਂ ਆਹ ਬਾਣੀ ਦਾ ਸ਼ਬਦ ਗਲਤ ਬੋਲਤਾ, ਠੀਕ ਹੈ, ਇਹ ਬਾਣੀ ਦਾ ਸ਼ਬਦ ਇਸ ਤਰ੍ਹਾਂ ਹੈ। ਤੁਸੀਂ ਪ੍ਰਚਾਰਕ ਹੋ ਕੇ ਉਹਨਾਂ ਨਾਲ ਗੱਲ ਕਰੋ, ਉਹਨਾਂ ਦੇ ਲੈਵਲ ਦੇ ਹੋ ਕੇ ਗੱਲ ਕਰੋ, ਐਸੇ ਤਰ੍ਹਾਂ ਨਹੀਂ ਬਾਈ। ਦੇਖੋ ਨਾ, ਮੈਂ ਇੱਕ ਘੋਣਾ ਮੋਣਾ ਬੰਦਾ, ਮੈਂ ਮੰਨ ਲਓ ਮੈਂ ਨਾ ਹੀ ਮੈਨੇ ਦਾੜ੍ਹਾ ਰੱਖਿਆ ਹਨਾ, ਨਾ ਹੀ ਮੈਂ ਪੱਗ ਬੰਨ੍ਹੀ ਹੈ, ਪਰ ਜਿਹੜੇ ਸਾਡੇ ਪ੍ਰਚਾਰਕ ਨੇ ਨਾ, ਸੰਤ ਹਰਦੇਵ ਸਿੰਘ ਲੂਲੂਵਾਲ ਵਾਲੇ ਕਹਿੰਦੇ ਹੁੰਦੇ ਸੀਗੇ ਵੀ ਆਪਾਂ ਇਹਨੂੰ ਗੁੱਝਲਦਾਰ ਨਾ ਬਣਾਓ ਸਿੱਖੀ ਨੂੰ। ਤੁਸੀਂ ਬਾਈ ਜੀ ਉਹੀ ਕੰਮ ਕਰੀ ਜਾਂਦੇ ਹੋ, ਇੱਕ ਦੂਜੇ ਦੀਆਂ ਲੱਤਾਂ ਖਿੱਚ ਰਹੇ ਹੋ। ਹਾਂ, ਆਪਾਂ ਇੱਕ ਚੀਜ਼ ਇਕੱਠੇ ਹੋ ਕੇ ਕਰੀਏ ਨਾ। ਤੁਸੀਂ ਜੇ ਕਹਿੰਦੇ ਵੀ ਬਾਬਾ ਜੀ ਮੈਂ ਤੁਹਾਨੂੰ ਪੈਸੇ ਭੇਜਦਾ, ਤੁਸੀਂ ਇੱਥੇ ਇੱਕ ਪਿੰਗਲਾ ਆਸ਼ਰਮ ਬਣਾ ਦਿਓ, ਆਪਾਂ ਮੰਨ ਲੈਂਦੇ। ਬਾਬਾ ਜੀ ਬੱਚਿਆਂ ਦੇ ਪੜ੍ਹਨ ਵਾਸਤੇ ਮੈਂ ਪੈਸੇ ਭੇਜਦਾ ਹਨਾ, ਬੱਚਿਆਂ ਨੂੰ, 10 ਬੱਚਿਆਂ ਨੂੰ ਫ੍ਰੀ ਪੜ੍ਹਾਈ ਕਰਾ ਦਿਓ। ਯਾਰ ਕੁਛ ਸਮਝ ਤਾਂ ਆਉਂਦੀ ਨਾ ਬਾਈ ਵੀ ਤੁਸੀਂ ਕੰਮ ਕੀ ਕਰਾਉਣਾ ਚਾਹੁੰਦੇ ਹੋ। ਤੁਸੀਂ ਤਾਂ ਉਹਨਾਂ ਨਾਲ ਡਿਬੇਟ ਦੇ ਮਗਰ ਪੈ ਗਏ, ਉਹਨਾਂ ਦੀ ਡਿਬੇਟ ਚੋਂ ਕੱਢਣਾ ਕੀ ਹੈ ਤੁਸੀਂ ਨੇ? ਕਾਹਦੀ ਡਿਬੇਟ ਕਰਨੀ ਹੈ ਵੀਰੇ ਆਪਾਂ ਨੇ? ਸਿਰਫ ਇੱਕੋ ਹੀ ਡਿਬੇਟ ਕਰਨੀ ਹੈ ਨਾ ਕਿ ਬਾਬਾ ਜੀ ਤੁਸੀਂ ਇਹ ਪ੍ਰਾਪਰਟੀ ਦੇ ਮਾਲਕ ਹੋ ਗਏ। ਮਾਲਕ ਹੋ ਗਏ ਨਹੀਂ ਵੀਰੇ, ਲੋਕਾਂ ਨੇ ਕਰੇ ਨੇ। ਜੇ ਲੋਕਾਂ ਦੇ ਕੰਮ ਹੋਏ ਨੇ, ਲੋਕਾਂ ਨੇ ਉਹਨਾਂ ਨੂੰ ਤਾਂ ਸਨਮਾਨਿਆ, ਤਾਂ ਉਹਨਾਂ ਨੂੰ ਸਿਰ ਤੇ ਬਿਠਾਇਆ ਹੈ। ਉਹ ਜੇਕਰ ਅੱਜ ਤੁਸੀਂ ਉਹਨਾਂ ਨੂੰ ਬਲੌਗਰ ਕਹਿਤਾ ਹਨਾ, ਇੱਕ ਗੱਲ ਤੁਸੀਂ ਹੋਰ ਬੋਲਤੀ ਕਿ ਬਲੌਗਰ ਬਣ ਗਏ ਉਹ। ਉਹਨਾਂ ਨੇ ਵੀਰੇ ਬਲੌਗ 'ਚ ਵੀ ਕਿਸੇ ਨੂੰ ਮਾੜਾ ਨਹੀਂ ਕਿਹਾ। ਜਿੰਨਾ ਕੁ ਮੈਂ ਉਹਨਾਂ ਨੂੰ ਹਨਾ, ਜਿੰਨਾ ਕੁ ਮੈਂ ਮੰਨ ਲਓ ਇੱਕ ਦੋ ਬਲੌਗ ਮੈਂ ਦੇਖੇ ਆ, ਤੁਹਾਡੇ ਕਹਿਣ ਤੋਂ ਬਾਅਦ ਹੀ ਦੇਖੇ ਆ, ਉਹਨਾਂ ਨੇ ਬਲੌਗ 'ਚ ਵੀ ਕੋਈ ਮਾੜਾ ਨਹੀਂ ਕਿਹਾ। ਉਹਨਾਂ ਨੇ ਕਿਹਾ ਕਿ ਜਿਹੜਾ ਬੰਦਾ ਮਾੜਾ ਉਹਦਾ ਸਾਥ ਛੱਡ ਦਿਓ, ਬਸ ਆਹੀ ਗੱਲ ਕਹੀ ਹੈ। ਉਹਨਾਂ ਨੂੰ ਹਾਈਪਰ ਨਾ ਕਰੋ ਵੀਰੇ ਹਨਾ, ਗੁੱਝਲਦਾਰ ਨਾ ਬਣਾਓ। ਵੀਰ ਜੀ, ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਆਪਾਂ ਆਪਣੇ ਧਰਮ ਦਾ ਨਾਸ ਨਾ ਮਾਰੋ ਯਾਰ। ਆਪਾਂ ਸਿੱਖ ਹਾਂ ਹਨਾ, ਗੁਰੂ ਕੇ ਸਿੱਖ ਹਾਂ, ਆਪਣੀ ਪੂਰੀ ਜ਼ਿੰਦਗੀ ਸਿੱਖਦਿਆਂ ਦੀ ਨਿਕਲਣੀ ਚਾਹੀਦੀ ਹੈ। ਪਰ ਭਰਾ, ਇਹੋ ਜਿਹੀਆਂ ਗੱਲਾਂ ਨਾ ਕਰੋ ਕਿ ਇੱਕ ਪ੍ਰਚਾਰਕ ਯਾਰ ਆਪਣੀ ਜ਼ਿੰਦਗੀ ਤੋਂ ਨਫ਼ਰਤ ਲੱਗ ਜੇ ਕਰਨ, ਸ਼ਾਇਦ ਮੈਨੇ ਗਲਤ ਫੈਸਲਾ ਲੈ ਲਿਆ, ਮੈਂ ਗਲਤ ਧਰਮ 'ਚ ਜਾ ਰਿਹਾ। ਠੀਕ ਹੈ, ਹਰ ਇੱਕ ਲੋਕ ਆਪਣੇ ਧਰਮ ਨੂੰ ਤਬਦੀਲ ਕਰੀ ਜਾਂਦੇ ਆ। ਉਹ ਕਿਉਂ ਕਰੀ ਜਾਂਦੇ ਆ ਵੀਰੇ? ਕਿਉਂਕਿ ਆਪਾਂ ਸਿੱਖ ਹੋ ਕੇ ਸਿੱਖਾਂ ਲਈ ਕੁਝ ਕਰ ਨਹੀਂ ਰਹੇ। ਆਪਾਂ ਕਰੀਏ। ਠੀਕ ਹੈ ਭਰਾ ਮੇਰਿਆ, ਤੂੰ ਹੱਥ ਵਧਾ, ਕੀ ਕਰਨਾ ਚਾਹੁੰਦਾ ਮੈਨੂੰ ਇਹ ਦੱਸ, ਸਿੱਖੀ ਲਈ ਤੂੰ ਕੀ ਕਰ ਸਕਦਾ ਹੈ? ਠੀਕ ਹੈ, ਮੈਂ ਤੇਰੇ ਨਾਲ ਖੜ੍ਹਾ, ਤੂੰ ਕਰਨ ਦੀ ਕੋਸ਼ਿਸ਼ ਕਰ, ਕੁਝ ਨਵਾਂ ਕਰ ਜਿਹਦੇ ਨਾਲ ਤੇਰਾ ਨਾਂ ਹੋਵੇ। ਠੀਕ ਹੈ, ਕੀ ਕਰਨਾ ਚਾਹੁੰਦਾ ਹੈ? ਗਰੀਬ ਬੱਚੇ ਪੜ੍ਹਾਉਣਾ ਚਾਹੁੰਦਾ ਹੈ, ਗਰੀਬ ਲੋਕਾਂ ਨੂੰ ਮਕਾਨ ਪਾ ਕੇ ਦੇਣਾ ਚਾਹੁੰਦਾ ਹੈ, ਠੀਕ ਹੈ, ਗਰੀਬ ਕੁੜੀਆਂ ਦੇ ਵਿਆਹ ਕਰਨਾ ਚਾਹੁੰਦਾ ਹੈ, ਤੂੰ ਜਿਹੜੀ ਚੀਜ਼ ਕਰਨਾ ਚਾਹੁੰਦਾ ਮੈਂ ਤੇਰੇ ਨਾਲ ਖੜ੍ਹਾ। ਮੇਰੀ ਤੇਰੇ ਨਾਲ ਕੋਈ ਪਰਸਨਲ ਦੁਸ਼ਮਣੀ ਨਹੀਂ ਹੈਗੀ ਭਰਾ, ਪਰ ਮੈਂ ਇੱਕ ਗੱਲ ਜ਼ਰੂਰ ਕਹੂੰਗਾ ਕਿ ਆਪਾਂ ਉਸ ਗੁਰੂ ਦੇ ਸਾਜੇ ਹਾਂ, ਆਪਾਂ ਆਪਣੇ ਪ੍ਰਚਾਰਕਾਂ ਦੀ ਨਿੰਦਿਆ ਨਾ ਕਰੀਏ, ਕਿਉਂਕਿ ਆਪਣੇ ਪ੍ਰਚਾਰਕਾਂ ਨਾਲ ਹੀ ਵੀਰੇ ਆਪਣਾ ਧਰਮ ਹੈ ਜਿਹੜਾ ਉਹ ਦੇਸ਼ਾਂ ਵਿਦੇਸ਼ਾਂ ਤੱਕ ਫੈਲਿਆ। ਦੇਸ਼ਾਂ ਵਿਦੇਸ਼ਾਂ 'ਚ ਪਤਾ ਲੱਗਿਆ ਸਿੱਖ ਕੌਣ ਨੇ, ਇਹ ਸਿੱਖ ਕੌਮ ਕੀ ਹੈ, ਸਾਡੇ ਬਾਰੇ ਦੱਸਣ ਵਾਲੇ ਕੌਣ ਨੇ? ਸਾਡੇ ਪ੍ਰਚਾਰਕ ਨੇ। ਸੋ ਵੀਰ ਜੀ, ਹੱਥ ਬੰਨ੍ਹ ਕੇ ਤੈਨੂੰ ਬਾਈ ਬੇਨਤੀ ਹੈ ਵੀ ਜੇਕਰ ਕੁਝ ਕਰਨਾ ਹੈ ਨਾ ਤਾਂ ਅੱਗੇ ਹੋ ਕੇ ਕਰ, ਤੇਰੇ ਨਾਲ ਲੱਗਾਂਗੇ, ਤੇਰਾ ਸਾਥ ਦੇਵਾਂਗੇ।
ਠੀਕ ਹੈ, ਪਰ ਆਪਾਂ ਨਿੰਦਿਆ ਨਾ ਕਰੀਏ ਕਿਸੇ ਦੀ, ਕਿਉਂਕਿ ਵੀਰ ਜੀ ਹੈ ਨਾ, ਜਦੋਂ ਨਿੰਦਿਆ ਕਰਾਂਗੇ ਤਾਂ ਫਿਰ ਕੰਮ ਨਹੀਂ ਹੁੰਦੇ, ਕੰਮ ਸਾਰੇ ਬੇਕਾਰ ਨੇ। ਕਿਉਂ? ਕਿਉਂਕਿ ਗੁਰੂ ਜੀ ਵੀ ਕਹਿੰਦੇ ਨੇ ਕਿ ਅਸੀਂ ਉੱਥੇ ਖੜ੍ਹੇ ਹਾਂ ਜਿੱਥੇ ਸੁੱਥ ਹੈ। ਤੁਸੀਂ ਬਾਈ ਜੀ ਇਹੋ ਜਿਹੀਆਂ ਗੱਲਾਂ ਹਨਾ ਜਿਹੜੀਆਂ ਬੋਲੀਆਂ ਨੇ, ਸੌਰੀ, ਮੈਨੂੰ ਉਹ ਤੁਹਾਡੀਆਂ ਬੜੀਆਂ ਘਟੀਆ ਲੱਗੀਆਂ ਜੋ ਤੁਸੀਂ ਬੋਲੀਆਂ। ਕਿਉਂ? ਕਿਉਂਕਿ ਤੁਸੀਂ ਆਪਣੇ ਮੂੰਹ ਚੋਂ ਬਹੁਤ ਜ਼ਿਆਦਾ ਗੰਦ ਬੋਲਿਆ, ਉਹ ਨਹੀਂ ਤੁਹਾਨੂੰ ਬੋਲਣਾ ਚਾਹੀਦਾ ਸੀਗਾ, ਖਾਸ ਕਰਕੇ ਇੱਕ ਪ੍ਰਚਾਰਕ ਲਈ ਜਿਹੜਾ ਉਸ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਪੜ੍ਹਦਾ ਵੀ ਆ, ਸੁਣਦਾ ਵੀ ਆ ਤੇ ਸਮਝਦਾ ਵੀ ਆ। ਆਪਾਂ ਨੂੰ ਤਾਂ ਵੀਰੇ ਬਾਣੀ ਦਾ ਗਿਆਨ ਹੀ ਨਹੀਂ, ਆਪਾਂ ਨੂੰ ਕੀ ਪਤਾ ਹੈ, ਆਪਾਂ ਕੀ ਬਹਿਸ ਕਰ ਲਾਂਗੇ? ਕਿਉਂਕਿ ਪਹਿਲਾਂ ਆਪਾਂ ਵੀਰੇ ਬਾਣੀ ਜੋਗੇ ਹੋ ਜਾਈਏ, ਆਪਾਂ ਉਹਨਾਂ ਪ੍ਰਚਾਰ ਸੁਣੀਏ। ਪਹਿਲਾਂ ਉਹ ਪ੍ਰਚਾਰ ਕਰ ਰਹੇ ਨੇ, ਅਸੀਂ ਉਹਨੂੰ ਸੁਣੀਏ, ਉਹ ਕਹਿ ਕੀ ਰਹੇ ਨੇ, ਫਿਰ ਅਸੀਂ ਉਸ ਵਿਸ਼ੇ ਤੇ ਗੱਲ ਕਰੀਏ। ਵੈਸੇ ਹੀ ਕਿਸੇ ਦੇ ਮਗਰ ਪੈ ਜਾਣਾ, ਉਹਨਾਂ ਨੂੰ ਗਾਲਾਂ ਕੱਢਣੀਆਂ, ਉੱਚਾ ਬੋਲਣਾ, ਮੰਦਾ ਬੋਲਣਾ, ਸੋ ਮੈਨੂੰ ਬਾਈ ਜੀ ਤੁਹਾਡੀ ਇਹ ਗੱਲ ਨਹੀਂ ਚੰਗੀ ਲੱਗੀ। ਮੈਂ ਤੁਹਾਨੂੰ ਖਾਸ ਕਰਕੇ ਰਿਪਲਾਈ ਕਰ ਰਿਹਾ ਇਹ, ਠੀਕ ਹੈ, ਕਿ ਤੁਸੀਂ ਜਿਹੜੇ ਵੀ ਪ੍ਰਚਾਰਕ ਦੇ ਤੁਸੀਂ ਸਮਰਥਕ ਹੋ, ਮੈਂ ਨਹੀਂ ਕਹਿੰਦਾ ਹਨਾ ਤੁਸੀਂ ਜਿਹਦੇ ਵੀ ਸਮਰਥਕ ਹੋ, ਪਰ ਤੁਸੀਂ ਦੂਜੇ ਨੂੰ ਵੀ ਮਾੜਾ ਨਾ ਕਹੋ। ਢੱਡਰੀਆਂ ਵਾਲੇ ਬਾਬਾ ਜੀ ਕੋਈ ਮੇਰੀ ਭੂਆ ਦੇ ਪੁੱਤ ਨਹੀਂ ਹੈਗੇ, ਉਹ ਵੀ ਇੱਕ ਪ੍ਰਚਾਰਕ ਨੇ, ਪਰ ਜੇਕਰ ਉਹ ਧਰਮ ਦਾ ਪ੍ਰਚਾਰ ਕਰ ਰਹੇ ਨੇ ਤਾਂ ਉਹਨਾਂ ਨੂੰ ਕਰਨ ਦਿਓ। ਉਹ ਧਰਮ ਨਾਲ ਲੋਕਾਂ ਨੂੰ ਜੋੜ ਰਹੇ ਨੇ, ਜੁੜਨ ਦਿਓ। ਇਹ ਚੀਜ਼ਾਂ ਦਾ ਵੀਰ ਜੀ ਪਲੀਜ਼ ਤੁਸੀਂ ਵੀ ਧਿਆਨ ਰੱਖੋ ਕਿ ਆਪਾਂ ਕਿਸੇ ਵੀ ਪ੍ਰਚਾਰਕ ਦੇ ਖਿਲਾਫ ਕੋਈ ਇਹੋ ਜਿਹੀ ਚੀਜ਼ ਨਾ ਪਾਈਏ ਕਿ ਉਹ ਅੱਗ ਵਾਂਗੂ ਫੈਲ ਜੇ ਤੇ ਲੋਕ ਨਾ ਉਹਦੇ ਤੇ ਤਰ੍ਹਾਂ ਤਰ੍ਹਾਂ ਦੇ ਕਮੈਂਟ ਕਰਨ। ਤੁਸੀਂ ਆਪਣੇ ਕਮੈਂਟ ਪੜ੍ਹਿਆ ਥੱਲੇ, ਉਹ ਮੈਨੂੰ ਇਹ ਲੱਗਦਾ ਕਈ ਗੁਰਸਿੱਖਾਂ ਨੇ ਵੀ ਤੁਹਾਨੂੰ ਹਨਾ ਬੜਾ ਮੰਦਾ ਬੋਲਤਾ ਨੀਚੇ, ਜਿਨ੍ਹਾਂ ਨੂੰ ਬੋਲਣਾ ਨਹੀਂ ਸੀ ਚਾਹੀਦਾ। ਕਿਉਂ? ਕਿਉਂਕਿ ਆਪਾਂ ਨੂੰ ਆਪਣੇ ਗੁਰੂ ਨੇ ਇਹ ਕਿਹਾ ਹੀ ਨਹੀਂ, ਆਪਣੇ ਗੁਰੂ ਨੇ ਕਦੇ ਕਿਹਾ ਹੀ ਨਹੀਂ ਕਿ ਤੁਸੀਂ ਕਿਸੇ ਨੂੰ ਗਾਲ ਕੱਢੋ, ਕਿਸੇ ਨੂੰ ਮੰਦਾ ਬੋਲੋ, ਹਨਾ। ਉਹ ਤੁਹਾਡੇ ਕਮੈਂਟਾਂ 'ਚ ਵੀ ਜਿਹੜੇ ਲੋਕਾਂ ਨੇ ਬੋਲਿਆ, ਮੈਨੂੰ ਨਹੀਂ ਪਤਾ ਉਹ ਕੌਣ ਸੀਗੇ, ਹਨਾ ਜੀ, ਉਹ ਮੈਂ ਨਹੀਂ ਜਾਣਦਾ ਉਹਨਾਂ ਨੂੰ ਕੌਣ ਨੇ। ਪਰ ਵੀਰ ਜੀ ਗੱਲਾਂ ਤਾਂ ਆਪਣੀ ਮਾਂ ਭੈਣ ਨੂੰ ਬੋਲਤੀਆਂ ਨਾ, ਬੁਲਵਾਈਆਂ ਕਿਹਨੇ ਨੇ? ਤੁਹਾਡੇ ਇੱਕ ਬੋਲ ਨੇ। ਜੇ ਤੁਸੀਂ ਉਹ ਬੋਲ ਨੂੰ ਬੜੇ ਢੰਗ ਨਾਲ ਬੋਲਦੇ ਨਾ ਵੀਰ ਜੀ, ਤੁਸੀਂ ਬਾਬਾ ਜੀ ਦੇ ਖਿਲਾਫ ਬੋਲਣਾ ਹੈ, ਮੈਂ ਕਹਿਣਾ ਉਹਨਾਂ ਦੀ ਜ਼ਿੰਦਗੀ ਦੇ ਖਿਲਾਫ ਬੋਲਣਾ ਤਾਂ ਬੋਲ ਸਕਦੇ ਹੋ, ਤੁਹਾਡਾ ਰਾਈਟ ਬਣਦਾ ਹੈ, ਪਰ ਇੰਨਾ ਵੀ ਧਿਆਨ ਰੱਖੋ ਕਿ ਉਹ ਇੱਕ ਪ੍ਰਚਾਰਕ ਹੈ। ਪ੍ਰਚਾਰਕ ਦੀ ਮਰਿਆਦਾ ਨੂੰ ਧਿਆਨ ਹਿੱਤ ਰੱਖਦੇ ਹੋਏ ਬੋਲੀਏ ਆਪਾਂ, ਠੀਕ ਹੈ ਨਾ। ਸੋ ਵੀਰ ਮੇਰਿਆ, ਮੇਰੀ ਤੈਨੂੰ ਇਹੀ ਬੇਨਤੀ ਹੈ ਹੱਥ ਬੰਨ੍ਹ ਕੇ ਲਾਸਟ 'ਚ ਕਿ ਜੇਕਰ ਤੂੰ ਕੁਝ ਕਰਨਾ ਚਾਹੁੰਦਾ ਹੈ, ਠੀਕ ਹੈ, ਤਾਂ ਮੈਨੂੰ ਦੱਸ, ਮੇਰੇ ਨਾਲ ਸੰਪਰਕ ਸਾਧ ਲਈਂ, ਮੈਂ ਤੇਰੇ ਨਾਲ ਖੜ੍ਹਾਂ। ਕੀ ਕਰਨਾ ਚਾਹੁੰਦਾ ਹੈ? ਗਰੀਬ ਕੁੜੀਆਂ ਦਾ ਵਿਆਹ ਕਰੇਂਗਾ ਤੇ ਗਰੀਬ ਬੱਚਿਆਂ ਨੂੰ ਪੜ੍ਹਾਈ ਕਰਵਾਵੇਂਗਾ, ਗਰੀਬ ਲੋਕਾਂ ਨੂੰ ਮਕਾਨ ਪਾ ਕੇ ਦੇਵੇਂਗਾ, ਤੂੰ ਜਿਹੜਾ ਕੁਝ ਕਰਨ ਨੂੰ ਗੱਲ ਕਰੇਂਗਾ ਮੈਂ ਤੇਰੇ ਨਾਲ ਖੜ੍ਹਾਂ, ਠੀਕ ਹੈ। ਤੂੰ ਭਰਾਵਾ ਮੇਰਿਆ ਜਦੋਂ ਵੀ ਕਹੇਂਗਾ, ਜਦੋਂ ਤੇਰੀ ਮਰਜ਼ੀ ਹੈ ਹਨਾ, ਤੂੰ ਮੈਨੂੰ ਮਿਲ। ਮੈਂ ਸਮਾਣਾ, ਡਿਸਟ੍ਰਿਕਟ ਪਟਿਆਲਾ, ਉਹਦੇ ਨਜ਼ਦੀਕ, ਸਮਾਣੇ ਦੇ ਨਜ਼ਦੀਕ ਮੇਰਾ ਪਿੰਡ ਆ KAKRALA। ਸੋ ਭਰਾ ਜਦੋਂ ਤੇਰਾ ਜੀ ਕਰੇ ਮੈਨੂੰ ਮਿਲ ਲਈਂ। ਕਈ ਵਾਰੀ ਮੇਰੇ ਤੋਂ ਵੀਰੇ ਹਨਾ ਕੁਛ ਉੱਚਾ ਨੀਵਾਂ ਬੋਲਿਆ ਗਿਆ, ਕੋਈ ਗੁਰੂ ਦੇ ਖਿਲਾਫ, ਗੁਰਬਾਣੀ ਦੇ ਖਿਲਾਫ ਜਾਂ ਕਿਸੇ ਧਰਮ ਦੇ ਖਿਲਾਫ, ਮੈਂ ਨਹੀਂ ਬੋਲਣਾ ਚਾਹੁੰਦਾ ਵੀਰੇ, ਕਿਸੇ ਨੂੰ ਠੇਸ ਪਹੁੰਚਾਉਣਾ ਮੇਰਾ ਮਕਸਦ ਨਹੀਂ। ਸੋ ਐਨਾ ਹੀ ਕਹਿੰਦੇ ਹੋਏ ਖਿਮਾ ਦਾ ਜਾਚਕ ਆਂ ਵੀਰੇ, ਮਿਲਦੇ ਹਾਂ ਫਿਰ ਕਿਸੇ ਨਵੀਂ ਅਪਡੇਟ ਦੇ ਨਾਲ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ।